ਜੀ ਸਰ ਅੱਜ ਬਹੁਤ ਖੁਸ਼ਿਆ ਵਾਲਾ ਪਰਪਾਗਾ ਵਾਲਾ ਦਿਨ ਹੈ ਕਿ ਅੱਜ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀਗੀ ਔਰ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਵਹਾਲੀ ਪੰਜਾਬ ਦੇ ਕੋਨੇ-ਕੋਨੇ 'ਚ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਬਖੂਬੀ ਦੇ ਨਾਲ ਪਛਾਏ ਗਏ ਉਹਦਾ ਨਤੀਜਾ ਵੀ ਅੱਜ ਜਿਹੜਾ ਲੁਧਿਆਣਾ ਲੱਤ ਦਾ ਬਾਈ ਇਲੈਕਸ਼ਨ ਸੀਗਾ ਔਰ ਸਰਕਾਰ ਆਪਣੇ ਚੌਥੇ ਸਾਲ ਦੇ ਵਿੱਚ ਜਿਸੋ ਕਿ ਚੱਲ ਰਹੀ ਆ ਅੱਜ 10000 ਨਾਲੋਂ ਵੱਧ ਵੋਟਾਂ ਦੇ ਨਾਲ ਉਹ ਇਲੈਕਸ਼ਨ ਜਿਹੜਾ ਆ ਮਾਣੂ ਪਾਰਟੀ ਨੇ ਜਿੱਤਿਆ ਔਰ ਸਾਡੇ ਕੈਂਡੀਡੇਟ ਸੰਜੀਵ अरोड़ा ਜੀ ਜਿਹੜੇ ਬਹੁਤ ਮਿਹਨਤੀ ਔਰ ਅੰਤਖ ਰਾਜ ਸਭਾ ਦੇ ਮੈਂਬਰ ਦੇ ਨਾਤੇ ਵੀ ਲੋਕ ਸੇਵਾ ਵੱਲ ਸਮਰਪਿਤ ਰਹੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਵਾਲੀ ਅੱਜ ਰਾਗ ਲੈ ਕੇ ਆਈ ਆ ਦਿਲ ਦੀਆਂ ਗਰਾਈਆਂ ਤੋਂ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿੰਦਾ ਉਹ ਉਥੇ ਹੀ ਮਾਨਯੋਗ ਮੁੱਖ ਮੰਤਰੀ ਭਵੰਦ ਮਾਜੀਦੂ ਔਰ ਅਰਵਿੰਦ ਕੇਜਰੀਵਾਜੀ ਨੂੰ ਜਿਨ੍ਹਾਂ ਦੇ ਸਦਕੇ ਅੱਜ ਉਹ ਜਹਾਨਾ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਛੋਲੀ ਚ ਪਿਆ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਰਵਾਇਤੀ ਪਾਰਟੀਆਂ ਦੇ ਲੀਡਰ ਝਾੜੂ ਦਾ ਮਜ਼ਾਕ ਉਡਾਉਂਦੇ ਸੀਗੇ ਔਰ ਝਾੜੂ ਲਬਤ ਨੂੰ ਬਹੁਤ ਗੁਲੇਰੀ ਤਰੀਕੇ ਨਾਲ ਵਰਤਦੇ ਸੀਗੇ ਅੱਜ ਉਹ ਲੀਡਰ ਸਮਝ ਰਣ ਕਿ ਇਹ ਹੀ ਝਾੜੂ ਚੱਲਿਆ ਜਿਵੇਂ ਲੁਧਿਆਣਾ ਬਸ ਦੇ ਵਿੱਚ ਸਫਾਈ ਕੀਤੀ ਆ ਤੇ ਆਉਣ ਵਾਲੀ 2027 ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਤੇ ਉਹ ਵੀ ਝਾੜੂ ਦਾ ਸਫਾਈ ਕਰੇਗਾ ਔਰ ਜਿੱਥੇ ਅੱਜ ਭਗਵੰਤ ਮਾਨ ਜੀ ਦੇ ਪਿਛਲੇ 4 ਸਾਲਾਂ ਦੇ ਕੰਬਰ ਦੇ ਉੱਪਰ ਲੁਧਿਆਣੇ ਦੇ ਲੋਕਾਂ ਨੇ ਮੋਰ ਲਾਈ ਆ ਉੱਥੇ ਵੀ ਸਮਝਦਾ ਵੀ ਸਾਨੂੰ ਹੋਰ ਸ਼ਕਤੀ ਮਿਲੂਗੀ ਆਵਾਜ਼ੀ ਪਾਰਟੀ ਦੀ ਸਰਕਾਰ ਆਵਾਜ਼ ਮਾਦਮੀ ਪਾਰਟੀ ਦਾ ਮੰਤਵ ਲੋਕਾਂ ਦੀ ਭਲਾਈ ਲੋਕਾਂ ਦੀ ਸੇਵਾ ਲੋਕਾਂ ਦੇ ਜੀਵਨਤਾਰ ਨੂੰ ਉੱਪਰ ਚੁੱਕਣਾ ਔਰ ਉਹਦੇ ਲਈ ਵੱਖ-ਵੱਖ ਪ੍ਰੋਗਰਾਮ ਜਿਹੜੇ ਨੇ ਉਹ ਪਾਰਟੀ ਸਮੇਂ ਸਮੇਂ ਤੋਂ ਦੇ ਰਹੀ ਆ ਔਰ ਬਖੂਬੀ ਦੇ ਨਾਲ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਬਸ ਮੈਂnabla ਇਸ ਤੋਂ ਇਲਾਵਾ ਅੱਜ ਗੁਜਰਾਤ ਦੇ ਵਿੱਚ ਵੀ ਆ ਆਵਾਜ਼ ਮਾਦਮੀ ਪਾਰਟੀ ਦੀ ਜਿਹੜੀ ਐਮਐਲਏ ਸੀਟਾਂ ਜਿੱਤੀ ਆ ਉਹਦਾ ਕਾਰਨ ਇਹ ਆ ਕਿ ਘੱਟ ਉਮਰ ਤੋਂ ਸਭ ਤੋਂ ਤੇਜ਼ ਵਧਣ ਵਾਲੀ ਜਿਹੜੀ ਪਾਰਟੀ ਆ ਅਜੋ ਆਮ ਆਦਮੀ ਪਾਰਟੀ ਬਣ ਕੇ ਸਾਹਮਣੇ ਉੱਭਰੀਆ ਔਰ ਜਿੱਥੇ ਕੇਵਲ ਸੂਬੇ ਤੱਕ ਨਹੀਂ ਔਰ ਸਾਰੇ ਮੁਲਕ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਆ ਉਹਦੇ ਪ੍ਰੋਗਰਾਮ ਨੇ ਉਹਦੀ ਪਾਲਿਸਿਸ ਨੇ ਉਹਦੇ ਤੋਂ ਲੋਕ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ ਸੋ ਮੈਂ ਅੱਜ ਖੁਸ਼ੀ ਦਾ ਮﻘਾਬਲਾ ਮੇਰੇ ਨਾਲ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਅਫਸਰ ਸਾਹਿਬਾਨ ਵਰਚਾ ਵਰਚਾ ਔਰ ਸਾਰੇ ਇੱਥੇ ਅਸੀਂ ਇਕੱਠੇ ਹੋ ਕੇ ਇੱਤ ਜਿੱਤ ਦੀ ਖੁਸ਼ੀ ਵੀ ਮਨਾ ਰਹੇ ਆ ਔਰ ਇੱਕ ਜ ਵਧੀਆ ਜ਼ਿੰਮੇਵਾਰੀ ਵੀ ਸਮਝ ਰਹੇ ਆ ਕਿ ਜੇ ਲੋਕਾਂ ਨੇ ਅੱਜ ਫਤਵਾ ਦਿੱਤਾ ਤੇ ਇਸ ਫਤਵੇ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਣੇ ਜ਼ਹਿਨ ਦੇ ਵਿੱਚ ਰੱਖਦੇ ਹੋਏ ਹੋਰ ਲੋਕਾਂ ਦੀ ਸੇਵਾਵਾਲ ਅਸੀਂ ਸਮਰਪਿਤ ਰਹੇਗੇ ਔਰ ਜੇ ਵੀ ਆਮ ਆਦਮੀ ਪਾਰਟੀ ਦੀ ਰਾਜਨੀਤੀ ਸਾਫ ਸੁਥਰੀ ਰਾਜਨੀਤੀ ਪ੍ਰਚਾਰ ਚਾਰ ਦੇ ਖਰਾਬ ਲੜਾਈ ਲੋਕਾਂ ਨੂੰ ਸੁੱਖ ਦੇਣ ਦੀ ਰਾਜਨੀਤੀ ਉਸ ਰਾਜਨੀਤੀ ਨੂੰ ਹੋਰ ਤੇਜ਼ੀ ਦੇ ਨਾਲ ਆਵਾਜ਼ੀ ਪਾਰਟੀ ਦਾ ਛੋਟੇ ਤੋਂ ਛੋਟਾ ਵਲੰਟੀਅਰ ਤੇ ਵੱਡੇ ਤੋਂ ਵੱਡਾ ਜਿੱਦੜ ਆਪਣੀ ਕਾਰਜ ਪ੍ਰਣਾਲੀ ਦੇ ਵਿੱਚ ਪਾਊਗਾ ਸੋ ਮੈਂ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਜਨਾ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਦੇ ਕੇ ਆਵਾਜ਼ੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਔਰ ਅਸੀਂ ਇਹ ਦਿੰਦੇ ਆ ਕਿ ਬਾਕੀ ਸਮੇਂ ਦੇ ਵਿੱਚ ਪਾਰਟੀ ਦੀ ਕਾਰਜਕਾਰੀ ਪਾਰਟੀ ਦੇ ਪ੍ਰੋਗਰਾਮ ਪਾਰਟੀ ਦੀ ਪਾਲਿਸੀਜ਼ ਦੇ ਖੂਬੀ ਦੇ ਨਾਲ ਲੋਕਾਂ ਦਾ ਲੈ ਕੇ ਜਾਵਾਂਗੇ ਔਰ ਸਾਡਾ ਇੱਕੋ ਹੀ ਮੰਤਵ ਆ ਕਿ ਭ੍ਰਸ਼ਟਾਚਾਰ ਰਹਿਤ ਰਾਜਨੀਤੀ ਹੋਵੇ ਲੋਕਾਂ ਨੂੰ ਸੁੱਖ ਦੇਣ ਵਾਲੀ ਰਾਜਨੀਤੀ ਹੋਵੇ ਪਿਛਲੇ ਸਾਲਾਂ ਦੇ ਵਿੱਚ ਰਾਜਨੀਤੀ ਲੋਕਾਂ ਨੇ ਪੇਸ਼ਾ ਬਣਾ ਲਿਆ ਸੀਗਾ ਸੱਤਾ ਨੂੰ ਨਾਲ ਲੈ ਕੇ ਲੋਕ ਆਪਣੇ ਨਿੱਜੀ ਫਾਇਦੇ ਦੇ ਕਿ ਜਿਹੜੇ ਤਿੰਨ ਦਿਨ ਕਿੱਲਿਆਂ ਦੇ ਮਾਲਕ ਸੀ ਅੱਜ ਵਰਬਾ ਬਦੀ ਦੇ ਕਰੋੜਾ ਬਦੀ ਵੜ ਗਏ ਔਰ ਜਿਸ ਵਕਤ ਤੋ ਮਜ਼ਾਕ ਹੀ ਡਾਉਂਦੇ ਨੇ ਝਾੜੂ ਦਾ ਅੱਜ ਮੈਂ ਸਮਝਦਾ ਵੀ ਦੁਨੀਆਲੇ ਰਿਜ਼ਲਟ ਤੋਂ ਬਾਅਦ ਤੋ ਸਮਝ ਲੈ ਵੀ ਕਾਗਜ਼ ਦੇ ਉੱਪਰ ਲਿਖਿਆ 27 ਦੇ ਵਿੱਚ ਇੱਕ ਵਾਰੀ ਫੇਰ ਆ ਬਾਤ ਵੀ ਬਾਦਦੀ ਦੀ ਸਰਕਾਰ ਜਿੰਦਾਬਾਦ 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 ਔਰ ਪੰਜਾਬ ਨੂੰ ਤਰੱਕੀਆਂ ਦੀ راہ ਤੇ ਲੈ ਕੇ ਜਾਵਾਂਗੇ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਔਰ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਰਾਜਨੀਤੀ ਆ ਉਸ ਨੂੰ ਲੋਕਾਂ ਦੀ ਪਹਲਾਈ ਲਈ ਪੂਰੇ ਦੌਰ ਦੇ ਉੱਪਰ ਵਰਤ ਕੇ ਇੱਕ ਵਧੀਆ ਜਿਹੜਾ ਇੱਕ ਨਵੀਂ ਜਿਹੜੀ ਦਸ਼ਾ ਪਰਵੇਨ ਤੇਜਰੀਵਾਲ ਜੀ ਨੇ ਰਾਜਨੀਤੀ ਨੂੰ ਦਿੱਤੀ ਆ ਅੱਜ ਉਹ ਪੰਜਾਬ ਦੇ ਲੋਕਾਂ ਜਨਤਰਾਉਗੀ ਧੰਨਵਾਦ